80-90 ਸਾਲ ਬਾਅਦ ਮੈਂ ਆਇਆ।
ਹੂੰ ਹੂੰ ਹੂੰ।
ਤਾਏ ਨੇ ਆਖਿਆ, ਤੇਰਾ ਰੂਹ ਹੈ ਹੀ ਉੱਥੇ ਆ। ਇਹ ਜ਼ਮੀਨ ਜਿਹੜੀ ਹੈ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ। ਪਾਣੀ ਦੀ ਮੈਨੂੰ ਤਾਂ ਦੁੱਧ ਹੀ ਮੈਂ ਇਹਦਾ ਪੀ ਲਿਆ। ਉਹ ਮੈਨੂੰ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
1947 ਦੀ ਵੰਡ ਨੇ ਭਾਵੇਂ ਇੱਕ ਦੇਸ਼ ਦੇ ਦੋ ਟੁਕੜੇ ਕਰ ਦਿੱਤੇ ਹੋਣ, ਭਾਵੇਂ ਹਿੰਦੁਸਤਾਨ ਤੇ pakistan ਬਣ ਗਏ ਹੋਣ, ਪਰ ਜਿਹੜੇ ਲੋਕ ਹਿੰਦੁਸਤਾਨ ਛੱਡ ਕੇ pakistan ਗਏ ਅਤੇ ਜਿਹੜੇ pakistan ਛੱਡ ਕੇ ਭਾਰਤ ਆਏ, ਇਹ ਵੰਡ ਉਹਨਾਂ ਦੇ ਦਿਲਾਂ ਅੰਦਰ ਵਸੀਆਂ ਮੋਹ ਦੀਆਂ ਤੰਦਾਂ ਨੂੰ ਨਹੀਂ ਤੋੜ ਪਾਈ। ਇਹ ਹਨ ਅਹਿਮਦ ਖੁਰਸ਼ੀਦ, ਜੋ ਵੰਡ ਸਮੇਂ 15 ਸਾਲ ਦੇ ਸਨ। ਉਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਆਪਣੇ ਪਿੰਡ ਮਚਰਾਏ ਨੂੰ ਛੱਡ ਕੇ ਆਪਣੇ ਪਰਿਵਾਰ ਨਾਲ pakistan ਚਲੇ ਗਏ, ਉੱਥੇ ਜਾ ਕੇ ਵਸ ਗਏ, ਪਰ ਆਪਣੇ ਪਿੰਡ, ਆਪਣੇ ਯਾਰਾਂ ਦੀਆਂ ਯਾਦਾਂ ਨੂੰ ਨਾ ਭੁੱਲ ਸਕੇ। ਮਨ ਅੰਦਰ ਤਾਂਘ ਰਹੀ ਆਪਣੇ ਪਿੰਡ ਨੂੰ ਦੇਖਣ ਦੀ, ਆਪਣੇ ਯਾਰਾਂ ਨੂੰ ਮਿਲਣ ਦੀ, ਪਰ ਉਹ ਤਾਂਘ, ਉਹ ਖੁਆਹਿਸ਼ ਪੂਰੀ ਹੋਈ ਪੂਰੇ 77 ਸਾਲਾਂ ਬਾਅਦ, ਜਦੋਂ ਅਹਿਮਦ ਖੁਰਸ਼ੀਦ 92 ਸਾਲ ਦੇ ਹੋ ਗਏ। ਅਹਿਮਦ ਖੁਰਸ਼ੀਦ, ਜਿਸ ਦਾ ਜਨਮ 1932 ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਚਰਾਏ ਵਿਖੇ ਹੋਇਆ, ਪੂਰੇ 77 ਸਾਲਾਂ ਬਾਅਦ ਹੁਣ ਉਹ ਆਪਣੇ ਪਿੰਡ ਵਾਪਸ ਪਹੁੰਚੇ ਨੇ ਤੇ ਪਿੰਡ ਵਾਸੀਆਂ ਤੇ ਪਿੰਡ ਦੀ ਪੰਚਾਇਤ ਨੇ ਅਹਿਮਦ ਖੁਰਸ਼ੀਦ ਦਾ ਭਰਵਾਂ ਸਵਾਗਤ ਕੀਤਾ ਹੈ। ਇਸ ਸਭ ਨੂੰ ਦੇਖ ਖੁਰਸ਼ੀਦ ਵੀ ਬਹੁਤ ਖੁਸ਼ ਨਜ਼ਰ ਆਏ ਅਤੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਇੱਕ ਵਾਰ ਫੇਰ ਤੋਂ ਯਾਦ ਕੀਤਾ। ਪਿੰਡ ਦੇ ਪਾਣੀ ਨੂੰ ਪੀ ਕੇ ਕਿਹਾ, ਇਹ ਪਿੰਡ ਦਾ ਪਾਣੀ ਪਾਣੀ ਨਹੀਂ, ਉਹਨਾਂ ਨੂੰ ਦੁੱਧ ਵਰਗਾ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੀ ਧਰਤੀ ਉਹਨਾਂ ਨੂੰ ਮੱਕੇ ਵਰਗੀ ਲੱਗਦੀ ਹੈ, ਜਿਸ ਲਈ ਉਹਨਾਂ ਨੇ ਅੱਲਾ ਦਾ ਧੰਨਵਾਦ ਕੀਤਾ। ਉੱਥੇ ਹੀ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਖੁੱਲ੍ਹੇ ਦਿਲ ਦੇ ਨਾਲ ਖੁਰਸ਼ੀਦ ਦਾ ਸਵਾਗਤ ਵੀ ਕੀਤਾ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰਾਂ ਨੂੰ ਵੀਜ਼ਾ ਦੇਣ ਦੇ ਵਿੱਚ ਖੁੱਲ੍ਹ ਦੇਣੀ ਚਾਹੀਦੀ ਹੈ ਤਾਂ ਕਿ ਅਹਿਮਦ ਖੁਰਸ਼ੀਦ ਵਰਗੇ ਦੂਜੇ ਬਜ਼ੁਰਗ ਵੀ ਆਪਣੇ ਵਿਛੜੇ ਪਿੰਡਾਂ ਨੂੰ ਦੁਬਾਰਾ ਦੇਖ ਸਕਣ।
ਤੇ ਬਹੁਤ ਖੁਸ਼ੀ ਹੋਈ ਆ, ਸਾਰਾ ਪਿੰਡ ਹੀ ਖੁਸ਼ ਹੋਇਆ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹਾਂ। ਹੂੰ। ਹੂੰ।
ਹਾਂ, ਮੈਂ ਧਰਤੀ ਵੇਖ ਲਈ, ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ।
ਹੂੰ।
ਆਹ ਖਾਨਗਾਹ ਵੇਖਣੀ ਸੀ, ਉਹ ਵੀ ਵੇਖ ਲਈ।
ਹੂੰ।
ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ?
ਹਾਂ ਹਾਂ
ਆਪਣੇ ਘਰ ਜਾਣਾ? ਓਕੇ ਓਕੇ, ਲੈ ਕੇ ਚੱਲਦੇ ਆ।
ਹੂੰ ਹੂੰ
ਹਾਂ।
ਯਾਦਾਂ ਕੁਛ ਪੁਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ?
ਬੜੀਆਂ, ਹਾਂ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ।
ਹੂੰ।
12 ਮੀਲ ਮੈਂ ਜਾ ਭੱਜਦਾ ਸੀ ਇੱਥੋਂ
ਹੂੰ।
ਬਟਾਲਿਓਂ ਹੋ ਕੇ 12 ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ।
ਹੂੰ ਹੂੰ ਹੂੰ
ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ pakistan 'ਚ?
pakistan 'ਚ ਭਲੇਰ, ਸਾਂਗਰੇ ਦੇ ਲਾਗੇ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ।
ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ ਜੀ ਜੀ। ਤੇ ਇੱਥੇ ਆਏ ਹੋ, ਪਰਿਵਾਰ 'ਚ ਕੌਣ ਕੌਣ ਆ ਪਿੱਛੇ?
ਇੱਥੇ ਤੇ ਮਿਸਾਲ
ਨਹੀਂ, ਉੱਥੇ ਪਿੱਛੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਪਿੱਛੇ ਸਾਡੇ ਬੰਦੇ ਉੱਥੇ ਖਿੱਲਰ ਗਏ ਆ।
ਹਾਂਜੀ।
ਇਸ ਵਾਸਤੇ ਕੁਛ ਬੈਠੇ ਗੁੱਜਰ ਸਿੰਘ ਆਏ, ਉਹ ਜਣਾ ਆਇਆ ਸੀ ਸੜਕ ਤੇ।
ਜੀ। ਹੂੰ।
ਓਕੇ।
ਹਾਂ, ਕੁਛ ਛੱਬੀਆਂ ਛੱਬੀਆਂ
ਹੂੰ।
ਉਹ ਟੋਟੀਆਂ ਦੇ ਲਾਗੇ ਆ।
ਆਪਣੇ ਜੱਦੀ ਪਿੰਡ 'ਚ ਪੈਰ ਪਾਏ ਆ ਤੁਹਾਨੂੰ, ਤੁਸੀਂ ਕਿੱਦਾਂ ਦੀ ਲੱਗੀ ਜ਼ਮੀਨ, ਕਿੱਦਾਂ ਦੀ ਲੱਗੀ ਆਬੋ ਹਵਾ, ਲੋਕ ਕਿੱਦਾਂ ਦੇ ਲੱਗੇ?
ਇਹ ਜ਼ਮੀਨ ਜਿਹੜੀ ਆ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ।
ਹੂੰ।
ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ, ਪਹਿਲੇ ਨੰਬਰ 'ਤੇ।
ਹੂੰ। ਹੂੰ।
ਪਾਣੀ ਇਹਦਾ ਸਹੀ।
ਹੂੰ।
ਜਦੋਂ ਮਾਂ ਬਿਮਾਰ ਹੋਵੇ ਤਾਂ ਬੱਚਾ ਵੀ ਬਿਮਾਰ ਹੁੰਦਾ।
ਹਾਂ।
ਹੈਂ, ਇਹ ਬਹੁਤ ਸਹੀ ਕੀਤਾ।
ਹੂੰ ਹੂੰ। ਹੂੰ।
ਹਾਂ,
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਪੀ, ਮੈਂ ਇਹਦਾ ਪੀ ਲਿਆ।
ਹੂੰ।
ਹਾਂ, ਮੈਂ ਇੱਕ ਗਲਾਸ ਵੱਧ ਪੀਤਾ
ਠੀਕ ਹੈ। ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਉਹ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
ਹੂੰ।
80-90 ਸਾਲ ਬਾਅਦ ਮੈਂ ਆਇਆ।
ਹੂੰ ਹੂੰ ਹੂੰ।
ਹਾਂ
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਹਾਂ,
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਸਾਰਾ ਮੌਕਾ ਜਵਾਨੀ ਮੈਂ ਐਦਾਂ ਫਿਰ ਜਦੋਂ ਸੋਚਣਾ, ਕਈ ਵਾਰਾਂ ਖਾਬ ਦੇ ਵਿੱਚ ਆਉਣਾ ਤੇ ਮੈਂ ਖੂਹ ਦੇ ਮਣ ਦੇ ਉੱਤੇ ਹੀ ਬੈਠੇ ਆ, ਫਲਾਣਾ ਫਲਾਣਾ ਬੰਦਾ।
ਹੂੰ। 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 ਹੂੰ।
ਹੈਂ, ਤੇ ਹੱਸਦੇ ਆ ਵੀ ਅੱਜ ਜਾਣਾ ਕਬੱਡੀ ਖੇਡਣ।
ਹੂੰ। ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨੇ।
ਹਾਂ।
ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਹੈਂ, ਹਾਂ, ਉਹ ਮੈਂ ਕਿਹਾ ਸਾਡਾ ਵੀ ਰੂਹ ਉੱਥੇ ਹੀ ਆ।
ਹਾਂ।
ਹਾਂ, ਅਖੇ ਹੁਣ ਸਾਡੀ ਪੇਸ਼ ਨਹੀਂ ਜਾਂਦੀ।
ਹੂੰ।
ਹਾਂ,
ਅੱਲਾ ਦੀ ਮਿਹਰ ਹੋ ਗਈ, ਬਖਸ਼ਿਸ਼ ਹੋ ਗਈ।
ਤੇ ਅੱਲਾ ਦੀ ਰਹਿਮਤ ਹੋ ਗਈ ਤੇ ਮੈਂ ਆ ਗਿਆ ਇੱਥੇ। ਹਾਂ।
ਠੀਕ ਹੈ।